ਆਸਾ ਦੀ ਵਾਰ ਮਹੱਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਨਿਆਉ। ਵੱਡੀ ਵਡਿਆਈ ਆ ਉਹਦੀ ਭਾਈ, ਸਾਰੀ ਦੁਨੀਆ ਨੂੰ ਗਿਆਨ ਦਿੱਤਾ ਉਹਨੇ, ਮਾਇਆ ਦਾ ਵੀ, ਧਰਤੀ, ਚੰਦਰਮਾ, ਸੂਰਜ, ਬ੍ਰਹਸਪਤੀ, ਜਿੰਨੀ ਵੀ ਜੜ ਦੇਖ ਰਹੇ ਹਾਂ, ਸਾਰੇ ਉਹਦੇ ਹੁਕਮ ਚੱਲ ਰਹੀ ਹੈ। ਐਡਾ ਵੱਡਾ ਗਿਆਨ ਹੈ ਉਹਦਾ, ਉਹਦੀ ਵਡਿਆਈ ਹੋਊਗੀ। ਫਿਰ ਉਹਦੀ ਇੱਕ ਵਡਿਆਈ ਹੋਰ ਵੱਡੀ ਹੋ ਜਾਂਦੀ ਹੈ, ਉਹ ਸੱਚ ਨਾਲ ਮਿਲ ਕੇ ਨਿਆਂ ਹੀ ਕਰਦਾ ਵਾ। ਆਪਾਂ ਸੰਸਾਰੀ ਕੀ ਹਾਂ, ਸਿਫਾਰਸੀ, ਝੂਠੇ, ਇੱਕ ਦੂਜੇ ਦੀ ਵਡਿਆਈ ਕਰਦੇ ਹਾਂ। ਵੱਡੀ ਵਡਿਆਈ ਜਾਂ ਨਿਹਚਲ ਥਾਉ, ਤੇਰੀ ਹੋਰ ਵਡਿਆਈ ਵੱਡੀ ਹੋ ਜਾਂਦੀ ਹੈ, ਜਿਹੜਾ ਤੇਰਾ ਸੱਚਖੰਡ ਹੈ, ਜਿਹੜੀ ਨਿਰਾਕਾਰ ਨਿਰੰਕਾਰ ਦੀ ਦੁਨੀਆ ਮਾ ਧੰਨ ਤੂੰ ਦੇ ਜਹਾਂ ਤੂੰ ਵਸਿਆ, ਉਹਦੀ ਵਡਿਆਈ ਹੋਰ ਵੱਡੀ ਹੋ ਜਾਂਦੀ ਹੈ, ਕਿਉਂਕਿ ਹਮੇਸ਼ਾ ਰਹਿਣ ਵਾਲਾ। ਇਹ ਸੰਸਾਰ ਕਈ ਵਾਰ ਪਸਰਿਓ ਪਸਾਰ, ਸਦਾ ਸਦਾ ਇੱਕ ਏਕੰਕਾਰ। ਤਾਂ ਕਈ ਵਾਰ ਬਣਿਆ ਭਾਈ, ਕਈ ਵਾਰ ਵਿਨਾਸ਼ ਹੋਇਆ। ਵੱਡੀ ਵਡਿਆਈ ਜਾਂ ਜਾਣਿਆ ਲਾਉ, ਹੋਰ ਤੇਰੀ ਵਡਿਆਈ ਵੱਡੀ ਹੋ ਜਾਂਦੀ ਹੈ, ਤੂੰ ਸਾਰਿਆਂ ਦਾ ਭੇਦ ਜਾਣਦਾ, ਲਾ ਤਰੀਕਾ।